ਭਾਰਤ ਬੰਦ ਪੂਰੀ ਤਰ੍ਹਾਂ ਸਫਲ ਹੈ ਔਰ ਮੈਂ ਲੋਕਾਂ ਦਾ, ਸਾਰੇ ਉਹਨਾਂ ਕਰਮਚਾਰੀਆਂ ਦਾ, ਟਰਾਂਸਪੋਰਟਰਾਂ ਦਾ, ਹਰ ਵਰਗ ਦਾ, ਬੈਂਕਾਂ ਵਾਲਿਆਂ ਦਾ, ਜਿਨ੍ਹਾਂ ਨੇ ਇਹਦੇ ਵਿੱਚ ਸਾਥ ਦਿੱਤਾ, ਆਮ ਦੁਕਾਨਦਾਰਾਂ ਨੇ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ।
ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲੱਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਬੜਾ ਤਸ਼ੱਦਦ ਢਾਇਆ ਜਾ ਰਿਹਾ ਕਿਸਾਨਾਂ ਦੇ ਉੱਤੇ।
ਸਾਡੀ ਉਹਨਾਂ ਨਾਲ ਹਮਦਰਦੀ ਹੈ। ਮੈਂ ਬੇਨਤੀ ਕਰਾਂ, ਜਦੋਂ ਉਹਨਾਂ ਨੇ ਤਸ਼ੱਦਦ ਢਾਇਆ, ਕੱਲ੍ਹ ਅਸੀਂ ਉਹਨਾਂ ਦੇ ਸਮਰਥਨ ਵਿੱਚ ਸਾਰੇ ਪੰਜਾਬ ਵਿੱਚ 3 ਘੰਟੇ ਲਈ ਟੋਲ ਪਲਾਜ਼ੇ ਫ੍ਰੀ ਕੀਤੇ। ਤੇ ਜੇ ਸਰਕਾਰ ਇਹ ਆਪਣੀ ਪਾਲਿਸੀ ਨਹੀਂ ਬਦਲਦੀ, ਜੇ ਇਸੇ ਤਰ੍ਹਾਂ ਤੰਗ ਕਰੂਗੀ ਲੋਕਾਂ ਨੂੰ, ਤਾਂ ਅਸੀਂ ਸਾਡੇ ਕੋਈ ਐਸੇ ਨਹੀਂ ਵੀ ਸਾਡੀ ਗੋਲੀ ਚੱਲੀ ਹੋਈ ਹੈ। ਅਸੀਂ ਭਰਾ ਹਾਂ, ਅਸੀਂ ਸਾਰੇ ਇਕੱਠੇ ਹਾਂ, ਅਸੀਂ ਡਟ ਕੇ ਸਰਕਾਰ ਨੂੰ ਇਹਦਾ ਜਵਾਬ ਦਿਆਂਗੇ।
ਤਾਂ ਭਾਰਤੀ ਕਿਸਾਨ ਯੂਨੀਅਨ Rajewal ਦੇ ਪ੍ਰਧਾਨ ਬਲਵੀਰ ਸਿੰਘ Rajewal ਪਹੁੰਚੇ ਨੇ ਮਾਛੀਵਾੜਾ ਸਾਹਿਬ, ਗੱਲਬਾਤ ਕਰ ਲੈਂਦੇ ਆ। Rajewal ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਸੀ ਅੱਜ, ਕਿਸ ਤਰ੍ਹਾਂ ਦਾ ਸਮਰਥਨ ਮਿਲ ਰਿਹਾ?
ਭਾਰਤ ਬੰਦ ਪੂਰੀ ਤਰ੍ਹਾਂ ਸਫਲ ਹੈ ਔਰ ਮੈਂ ਲੋਕਾਂ ਦਾ, ਸਾਰੇ ਉਹਨਾਂ ਕਰਮਚਾਰੀਆਂ ਦਾ, ਟਰਾਂਸਪੋਰਟਰਾਂ ਦਾ, ਹਰ ਵਰਗ ਦਾ, ਬੈਂਕਾਂ ਵਾਲਿਆਂ ਦਾ, ਜਿਨ੍ਹਾਂ ਨੇ ਇਹਦੇ ਵਿੱਚ ਸਾਥ ਦਿੱਤਾ, ਆਮ ਦੁਕਾਨਦਾਰਾਂ ਨੇ ਸਾਥ ਦਿੱਤਾ, ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਧਾਈ ਦਿੰਦਾ ਵੀ ਅੱਜ ਇਹ ਤੁਹਾਡਾ ਭਾਰਤ ਬੰਦ ਸਾਰੇ ਦੇਸ਼ ਵਿੱਚ ਮੁਕੰਮਲ ਬੰਦ ਰਿਹਾ। ਸਰਕਾਰ ਨੂੰ ਬਹੁਤ ਘਬਰਾਹਟ ਹੈ। ਬਹੁਤ ਸਾਰੇ ਸੂਬਿਆਂ 'ਚ ਸਾਡੇ ਜਿਹੜੇ ਆਗੂ ਨੇ, ਉਹਨਾਂ ਨੂੰ ਘਰਾਂ ਵਿੱਚ ਨਜ਼ਰਬੰਦ ਕੀਤਾ ਹੋਇਆ ਹੈ। ਇਹ ਸਿੱਧ ਕਰਦਾ ਹੈ ਵੀ ਸਰਕਾਰ ਉਖੜੀ ਹੋਈ ਹੈ, ਪੈਰਾਂ ਤੋਂ ਉਖੜੀ ਹੈ, ਉਹਨੂੰ ਉਹਦੇ ਅੰਦਰ ਘਬਰਾਹਟ ਹੈ, ਲੋਕੀ ਉੱਠ ਖੜੇ ਹੋਏ ਨੇ। ਮੈਂ ਸਿਰਫ ਇਹਦੇ ਪਿੱਛੇ ਜਿਹੜਾ ਇੱਕ ਇੱਥੇ ਸਾਡੀਆਂ ਆਰਥਿਕ ਮੰਗਾਂ ਨੇ, ਉੱਥੇ ਨਾਲ ਇੱਕ ਇਹ ਆ ਵੀ ਲੋਕਾਂ 'ਚ ਇੱਕ ਜਾਗਰੂਕਤਾ ਪੈਦਾ ਕਰਨੀ ਕਿ ਉਹ ਭਾਵੁਕ ਨਾ ਹੋਣ, ਉਹ ਗੁੱਸੇ 'ਚ ਨਾ ਹੋਣ, ਠਰਮੇ ਨਾਲ ਭਵਿੱਖ ਲਈ ਸੋਚਣ, ਉਹਨਾਂ ਦੇ ਪਰਿਵਾਰ ਦਾ ਕੀ ਬਣੇਗਾ। ਇੱਥੇ ਬੇਰੁਜ਼ਗਾਰੀ ਹੈ, ਇੱਥੇ ਗਰੀਬੀ ਹੈ, ਇੱਥੇ ਵਾਤਾਵਰਨ ਜਿਹੜਾ ਪ੍ਰਦੂਸ਼ਿਤ ਹੈ, ਬਹੁਤ ਸਾਰੇ ਆਰਥਿਕ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਵਿਚਾਰ ਕਰਕੇ ਅੱਗੇ ਤੁਰਨ ਦੀ ਲੋੜ ਹੈ। ਤੇ ਮੈਂ ਉਮੀਦ ਕਰਦਾ ਵੀ ਇਹ ਜਿਹੜਾ ਭਾਰਤ ਬੰਦ ਇਸ ਲੜਾਈ ਨੂੰ ਅੱਗੇ ਤੋਰੇਗਾ। 18 ਤਰੀਕ ਨੂੰ ਅਗਲੀ ਮੀਟਿੰਗ ਹੈ, ਉਹਦੇ ਵਿੱਚ ਅਗਲਾ ਪ੍ਰੋਗਰਾਮ ਹੋਏਗਾ।
ਤੇ ਸ਼ੰਭੂ ਬਾਰਡਰ ਦੇ ਉੱਤੇ ਮੋਰਚਾ ਲੱਗਿਆ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਬੜਾ ਤਸ਼ੱਦਦ ਢਾਇਆ ਜਾ ਰਿਹਾ ਕਿਸਾਨਾਂ ਦੇ ਉੱਤੇ।
ਸਾਡੀ ਉਹਨਾਂ ਨਾਲ ਹਮਦਰਦੀ ਹੈ। ਮੈਂ ਬੇਨਤੀ ਕਰਾਂ, ਜਦੋਂ ਉਹਨਾਂ ਨੇ ਤਸ਼ੱਦਦ ਢਾਇਆ, ਕੱਲ੍ਹ ਅਸੀਂ ਉਹਨਾਂ ਦੇ ਸਮਰਥਨ ਵਿੱਚ ਸਾਰੇ ਪੰਜਾਬ ਵਿੱਚ 3 ਘੰਟੇ ਲਈ ਟੋਲ ਪਲਾਜ਼ੇ ਫ੍ਰੀ ਕੀਤੇ ਤੇ 4 ਘੰਟੇ ਲਈ ਰੇਲਾਂ ਰੋਕੀਆਂ। ਤੇ ਜੇ ਸਰਕਾਰ ਇਹ ਆਪਣੀ ਪਾਲਿਸੀ ਨਹੀਂ ਬਦਲਦੀ, ਜੇ ਇਸੇ ਤਰ੍ਹਾਂ ਤੰਗ ਕਰੂਗੀ ਲੋਕਾਂ ਨੂੰ, ਤਾਂ ਅਸੀਂ ਸਾਡੇ ਕੋਈ ਐਸੇ ਨਹੀਂ ਵੀ ਸਾਡੀ ਗੋਲੀ ਚੱਲੀ ਹੋਈ ਹੈ। ਅਸੀਂ ਭਰਾ ਹਾਂ, ਅਸੀਂ ਸਾਰੇ ਇਕੱਠੇ ਹਾਂ, ਅਸੀਂ ਡਟ ਕੇ ਸਰਕਾਰ ਨੂੰ ਇਹਦਾ ਜਵਾਬ ਦਿਆਂਗੇ।
ਤਿੰਨ ਮੀਟਿੰਗਾਂ ਦਾ ਦੌਰ ਉਹਨਾਂ ਦਾ ਜਿਹੜਾ, ਤਿੰਨ ਗੇੜ ਦੀਆਂ ਮੀਟਿੰਗਾਂ ਚੱਲ ਗਈਆਂ ਹੋਈਆਂ, ਕੱਲ੍ਹ ਵੀ ਮੀਟਿੰਗ ਸੀਗੀ, ਪਰ ਕੋਈ ਵੀ ਰਿਸਪੌਂਸ ਨਹੀਂ ਮਿਲ ਰਿਹਾ। ਹਜੇ ਵੀ ਐਤਵਾਰ ਦਾ ਸਮਾਂ ਦੇ ਦਿੱਤਾ ਗਿਆ ਮੀਟਿੰਗ ਦਾ ਕਿ ਐਤਵਾਰ ਸ਼ਾਮ ਨੂੰ ਦੁਬਾਰਾ 6 ਵਜੇ ਮੀਟਿੰਗ ਹੋਊ।
ਇਹ ਸਵਾਲ ਉਹਨਾਂ ਨੂੰ ਕਰੋ, ਜ਼ਿਆਦਾ ਬਿਹਤਰ ਰਹੇਗਾ। ਅਸੀਂ ਤਾਂ ਜੋ ਕਰਨਗੇ ਉਹਦੇ ਨਾਲ ਆ। ਪਰ ਮੈਂ ਇੱਕ ਬੇਨਤੀ ਇਹ ਕਰਾਂਗਾ ਵੀ ਸਾਡਾ ਜਿਹੜਾ ਪ੍ਰੋਗਰਾਮ ਹੈ, ਇਹ 18 ਤਾਰੀਖ ਨੂੰ ਨੈਕਸਟ ਕੋਰਸ ਆਫ ਐਕਸ਼ਨ ਅਸੀਂ ਡਿਸਾਈਡ ਕਰਾਂਗੇ, ਉਹ ਫਿਰ ਐਲਾਨ ਕਰਾਂਗੇ।
ਤਾਂ ਬਿਲਕੁਲ ਜੀ, ਬਲਵੀਰ ਸਿੰਘ Rajewal ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਕਿਹਾ ਕਿ ਭਾਰਤ ਬੰਦ ਦਾ ਜਿਹੜਾ ਪੂਰਾ ਸਮਰਥਨ ਮਿਲ ਰਿਹਾ। ਕਈ ਜਗ੍ਹਾ ਦੇ ਉੱਤੇ ਤਾਂ ਕਿਸਾਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਵੀ ਕੀਤਾ ਗਿਆ ਤੇ ਉਹਨਾਂ ਨੇ ਦੱਸਿਆ ਕਿ ਜਿਹੜੀ ਅਗਲੀ ਰਣਨੀਤੀ ਹੈ, 18 ਤਰੀਕ ਨੂੰ ਜਿਹੜੀ ਸਾਡੀ ਹੈ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋਣੀ ਹੈ, ਉਸ ਮੀਟਿੰਗ ਦੇ ਵਿੱਚ ਜਿਹੜਾ ਵੀ ਫੈਸਲਾ ਲਿੱਤਾ ਜਾਵੇਗਾ ਤਾਂ ਉਹ ਫੈਸਲਾ ਜਿਹੜਾ ਜੋ ਵੀ ਹੋਏਗਾ, ਚਾਹੇ ਉਹ ਜਿਹੋ ਜਿਹਾ ਵੀ ਸੱਦਾ ਜਿਹੜਾ ਦਿੱਤਾ ਜਾਊਗਾ, ਉਸ ਨੂੰ ਚੰਗੀ ਤਰ੍ਹਾਂ ਭਾਰਤ ਕਿਸਾਨ ਜਿਹੜੀ ਏਕਤਾ ਯੂਨੀਅਨ ਹੈ, ਚਾਹੇ ਸੰਯੁਕਤ ਕਿਸਾਨ ਮੋਰਚਾ ਹੈ, ਉਹ ਚੰਗੀ ਤਰ੍ਹਾਂ ਉਸ ਨੂੰ ਨਿਭਾਏਗਾ। ਤੇ ਜੇ ਗੱਲ ਕਰੀਏ ਸ਼ੰਭੂ ਬਾਰਡਰ ਦੀ, ਤਾਂ ਉਹਨਾਂ ਨੇ ਉਹ ਵੀ ਦੱਸਿਆ ਕਿ ਜਿਹੜੇ ਤਸ਼ੱਦਦ ਕਿਸਾਨਾਂ ਦੇ ਉੱਤੇ ਢਾਈ ਗਈ ਹੈ, ਚਾਹੇ ਅਸੀਂ ਉਹਨਾਂ ਦੇ ਨਾਲ ਉਸ ਮੋਰਚੇ 'ਚ ਨਹੀਂ ਹੈਗੇ, ਪਰ ਜਿਹੜਾ ਹਰਿਆਣਾ ਪ੍ਰਸ਼ਾਸਨ ਕਰ ਰਿਹਾ ਉਹਨਾਂ ਦੇ ਨਾਲ ਉਹ ਬਿਲਕੁਲ ਗਲਤ ਕਰ ਰਿਹਾ। ਪਰ ਸਾਡੀਆਂ ਕਿਹੜਾ ਉਹਨਾਂ ਦੇ ਨਾਲ ਕੋਈ ਗੋਲੀਆਂ ਚੱਲੀਆਂ ਨੇ ਜਾਂ ਸਾਡਾ ਕੋਈ ਉਹਨਾਂ ਦੇ ਨਾਲ ਮਤਭੇਦ ਹੈ। ਤਾਂ ਦੇਖਣਾ ਹੁਣ ਇਹ ਹੋਵੇਗਾ ਕਿ 18 ਤਰੀਕ ਨੂੰ ਜਿਹੜੀ SKM ਹੈ, ਸੰਯੁਕਤ ਕਿਸਾਨ ਮੋਰਚਾ, ਕੀ ਫੈਸਲਾ ਕਰਦਾ, ਮੀਟਿੰਗ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।